ਯਾਦ ਕਰਾਉਣਾ ਸਾਡੇ ਵਰਕਰਾਂ ਨੂੰ ਇਕੱਲੇ ਇਕੱਲੇ ਨੂੰ ਵੀ ਅੱਜ ਹਰ ਮਾਂ ਨੂੰ ਪੁੱਛੋ, ਜਦੋਂ ਵੋਟ ਪਵਾ ਲਈ ਤੇ 1000 ਰੁਪਈਆ ਅੱਜ ਕਿਸੇ ਨੂੰ ਮਿਲਿਆ? ਅੱਜ ਗੰਦੇ ਨਾਲੇ ਉੱਤੇ ਕੀਮਤਾਂ ਕਰੋੜਾਂ ਕਰੋੜਾਂ ਹੋ ਗਈਆਂ ਉਹਨਾਂ ਨੂੰ ਬਣਾਉਣ ਲਈ, ਅੱਜ ਉਹ ਕੰਮ ਉੱਥੇ ਦੇ ਉੱਥੇ ਖੜੇ ਆ। ਅੱਜ ਇੱਕ ਸਕੂਲ, ਦੋ ਸਕੂਲ ਡਾਵਰ ਸਾਹਿਬ ਜਿਹੜੇ ਬਣਾ ਕੇ ਗਏ ਸੀ, ਉਹਨਾਂ ਦੇ ਵਿੱਚ ਟੀਚਰ ਹੀ ਨਹੀਂ ਆਏ, ਉਦੋਂ ਦੇ ਬੰਦ ਪਏ ਆ। ਜਿਹਦੇ ਮਨ 'ਚ ਰਾਮ ਜੀ ਆ, ਉਹ ਹਰੇਕ ਜਾਊਗਾ। ਕੋਈ ਕਾਂਗਰਸ ਦੀ ਨਹੀਂ, ਕੋਈ ਬੀਜੇਪੀ ਦੀ ਗੱਲ ਨਹੀਂ, ਕਿਉਂਕਿ ਰਾਮ ਜੀ ਸਾਡੇ ਆਏ ਆ। ਸਾਨੂੰ ਤਾਂ ਉਹ ਬੜੀਆਂ ਗੱਲਾਂ ਕਰਦੇ ਸੀ, ਘਰ ਘਰ ਨੌਕਰੀ, ਤੀਜੀ ਚੌਥੀ ਹਰ ਹੋਰ ਸਾਰੀਆਂ। ਅੱਜ ਉਹਨਾਂ ਦੇ ਵਾਅਦੇ ਕਿੱਥੇ ਗਏ? ਤੇ ਇਸ ਕਰਕੇ ਉਹ ਡਰੇ ਡਰ ਕੇ ਭਗੌੜੇ ਹੋਏ ਹੋਏ ਨੇ ਇਲੈਕਸ਼ਨ ਤੋਂ। ਇੱਥੇ ਹੀ ਖੜੇ ਹੋਣਗੇ। ਕਿਸੇ ਨੇ ਕੋਈ ਪਲਾਟ ਵੇ, ਕਿਸੇ ਨੂੰ ਐਨਓਸੀ ਨਹੀਂ ਮਿਲਦੀ, ਕਿਸੇ ਦਾ ਮੀਟਰ ਨਹੀਂ ਲੱਗਦਾ, ਕਿਸੇ ਦਾ ਕੋਈ ਹੋਰ ਕੰਮ ਨਹੀਂ ਹੁੰਦਾ। ਜੇ ਕੋਈ ਹੁੰਦਾ ਤਹਿਸੀਲ ਕਚਹਿਰੀ 'ਚ ਕੋਈ ਜਾਂਦਾ ਤੇ ਉਹ ਜੇ ਕੋਈ ਪਹਿਲਾਂ 3-3 ਹਜ਼ਾਰ 4000 ਦੀ ਰਿਸ਼ਵਤ ਸੀ ਤੇ ਅੱਜ ਉਹ 30-30 40-40 ਹਜ਼ਾਰ ਰੁਪਏ ਦੀ ਰਿਸ਼ਵਤ ਹੋਈ ਪਈ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਕਾਂਗਰਸ ਸਰਕਾਰ ਦੀ, ਕਾਂਗਰਸ ਪਾਰਟੀ ਦੀ, Ludhiana ਸੂਬੇ ਦੀ ਗੱਲ ਕੀਤੀ ਜਾਵੇ, ਕਾਂਗਰਸ ਪਾਰਟੀ 2022 ਦੇ ਵਿੱਚ ਇਲੈਕਸ਼ਨ ਹਾਰਨ ਤੋਂ ਬਾਅਦ ਕਿਸ ਤਰ੍ਹਾਂ ਲਿਟ ਗਈ ਸੀ। ਉਸ ਦਾ ਬਾਅਦ ਜਿਹੜੇ ਨੇ ਰਣਵੀਰ ਸਿੰਘ ਬਿੱਟੂ MP ਸਾਹਿਬ ਜਿਹੜੇ ਨੇ ਆਵਾਮ ਨੂੰ ਨਹੀਂ ਮਿਲੇ ਸੀਗੇ ਤੇ ਅੱਜ ਜਦੋਂ MP ਦੇ ਇਲੈਕਸ਼ਨ ਦੁਬਾਰਾ ਅਨਾਉਂਸ ਕੀਤੇ ਜਾਣਗੇ, ਉਸ ਤੋਂ ਪਹਿਲੇ ਹੀ ਬਿੱਟੂ ਸਾਹਿਬ ਜਿਹੜੇ ਨੇ ਆਵਾਮ ਤੇ ਆਪਣੇ ਜਿਹੜੇ ਸਾਥੀ, ਜਿਹੜੇ ਕਾਂਗਰਸ ਸਾਥੀ ਜਿਹੜੇ ਸੀਗੇ ਉਹ ਛੱਡ ਕੇ ਚਲੇ ਗਏ ਸੀ, ਉਹਨਾਂ ਨੂੰ ਇਕਜੁੱਟ ਕਰਨ ਵਾਸਤੇ ਤੇ ਆਪਣੇ ਵਿਧਾਇਕ ਸਾਹਿਬ ਸੁਨੀਲ ਡਾਵਰ ਸੈਂਟਰ ਹਲਕੇ ਦੇ ਤੇ ਤਮਾਮ ਮੀਟਿੰਗਾਂ ਕੀਤੀਆਂ ਜਾ ਰਹੀਆਂ। ਬਿੱਟੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਜੋ ਪਾਰਟੀ ਦੇ ਵਰਕਰ ਪਹਿਲੇ ਨਾਰਾਜ਼ ਹੋ ਕੇ ਆਮ ਆਦਮੀ ਪਾਰਟੀ ਚਲੇ ਗਏ, ਕੀ ਨਿਰਾਸ਼ਾ ਸੀਗੀ ਉਹਨਾਂ 'ਚ?
ਨਹੀਂ, ਇਹ ਕੋਈ ਨਿਰਾਸ਼ਾ ਵਾਲੀ ਗੱਲ ਨਹੀਂ ਹੁੰਦੀ। ਗੱਲ ਇਹ ਹੁੰਦੀ ਆ ਵੀ ਜਦੋਂ ਵੀ ਕੋਈ ਸਰਕਾਰ ਹੁੰਦੀ ਆ, ਉਹ ਲੋਕ ਕਈ ਵਾਰ ਨਵੀਂ ਚੀਜ਼ ਨੂੰ ਬਦਲਾਅ ਦੇਖਣਾ ਚਾਹੁੰਦੇ ਸੀ ਤੇ ਇੱਕ ਪ੍ਰਚਾਰ ਬੜਾ ਹੋਇਆ ਸੀ ਵੀ ਬਦਲਾਅ ਬਦਲਾਅ ਬਦਲਾਅ, ਤੇ ਕੁਝ ਸਾਡੀਆਂ ਹੀ ਗਲਤੀਆਂ ਸੀ। ਸਾਡੇ ਲੀਡਰ ਹੀ ਇਹ ਗੱਲ ਕਹਿਣ ਲੱਗ ਗਏ 75 25 ਦੂਜਾ ਦੂਜਾ, ਇਹੋ ਜਿਹੀਆਂ ਗੱਲਾਂ ਜਿਹਦਾ ਸਾਡੇ ਵਰਕਰ ਤੇ ਅਸਰ ਪਿਆ। ਉਹ ਡੀਮੋਰਲਾਈਜ਼ ਹੋਇਆ ਵਰਕਰ ਵੀ ਯਾਰ ਲੀਡਰਾਂ ਦੀ ਜਿਹੜੀ, ਹੁਣ ਮੈਂ ਜਵਾਬ ਦੇ ਰਿਹਾ ਵੀ ਲੀਡਰਾਂ ਦੀ ਜਿਹੜੀ ਲੜਾਈ ਆ ਜਾਂ ਇਹ ਸਾਨੂੰ ਨੁਕਸਾਨ ਕਰ ਰਹੀ ਆ, ਅਸੀਂ ਕੀ ਜਵਾਬ ਦਈਏ? ਤੇ ਉਹ ਹੋ ਗਿਆ। ਉਹ ਤਾਂ ਇਹ ਤਾਂ ਇਮਤਿਹਾਨ ਆ ਨਾ, ਇੱਕ ਵਾਰ ਇਮਤਿਹਾਨ ਹੋ ਗਿਆ, ਉਹ ਚ ਨਤੀਜਾ ਮੂਹਰੇ ਆ ਗਿਆ। ਪਰ ਹੁਣ ਵਰਕਰ ਦੇ ਵੀ ਮੂਹਰੇ ਇਹ ਆ ਗਿਆ ਕੰਪੈਰੀਜ਼ਨ। 2 ਸਾਲ ਹੋ ਗਏ ਬਈ ਅੱਜ ਕਿਹੜੀ ਮੇਰੀ ਮਾਂ ਭੈਣ ਨੂੰ 1000 ਰੁਪਈਆ ਮਿਲ ਗਿਆ? ਅੱਜ ਆਪਾਂ ਭੁੱਲ ਜਾਣਾ, ਅਸੀਂ ਤਾਂ ਯਾਦ ਕਰਾਉਣਾ ਸਾਡੇ ਵਰਕਰਾਂ ਨੂੰ ਇਕੱਲੇ ਇਕੱਲੇ ਨੂੰ ਵੀ ਅੱਜ ਹਰ ਮਾਂ ਨੂੰ ਪੁੱਛੋ, ਜਦੋਂ ਵੋਟ ਪਵਾ ਲਈ ਤੇ 1000 ਰੁਪਈਆ ਅੱਜ ਕਿਸੇ ਨੂੰ ਮਿਲਿਆ? ਅੱਜ ਗੰਦੇ ਨਾਲੇ ਉੱਤੇ ਕੀਮਤਾਂ ਕਰੋੜਾਂ ਕਰੋੜਾਂ ਹੋ ਗਈਆਂ ਉਹਨਾਂ ਨੂੰ ਬਣਾਉਣ ਲਈ, ਅੱਜ ਉਹ ਕੰਮ ਉੱਥੇ ਦੇ ਉੱਥੇ ਖੜੇ ਆ। ਅੱਜ ਇੱਕ ਸਕੂਲ, ਦੋ ਸਕੂਲ ਡਾਵਰ ਸਾਹਿਬ ਜਿਹੜੇ ਬਣਾ ਕੇ ਗਏ ਸੀ, ਉਹਨਾਂ ਦੇ ਵਿੱਚ ਟੀਚਰ ਹੀ ਨਹੀਂ ਆਏ, ਉਦੋਂ ਦੇ ਬੰਦ ਪਏ ਆ। ਤੇ ਜਦੋਂ ਇਹ ਕੰਪੈਰੀਜ਼ਨ ਹੋ ਜਾਂਦਾ ਏ, ਫਿਰ ਵਰਕਰ ਵੀ ਤਕੜਾ ਹੋ ਜਾਂਦਾ ਏ ਵੀ ਹਾਂ ਭਾਈ, ਹੁਣ ਅਸੀਂ ਆਪਣਾ ਸਵਾਲ ਕਰਨ ਜੋਗੇ ਹੋ ਗਏ, ਪੁੱਛਣ ਜੋਗੇ ਹੋ ਗਏ, ਪਰਲੇ ਪਾਸੇ ਤਾਂ ਕੋਈ ਜਵਾਬ ਹੀ ਹੈ ਨਹੀਂਗਾ। ਇਸ ਕਰਕੇ ਵਰਕਰ ਤੇ ਤੀਜੀ ਜਿਹੜਾ 138 ਸਾਲ ਹੋਏ ਆ ਪਾਰਟੀ ਨੂੰ ਪੂਰੇ ਹੋ ਗਏ, ਉਹਦੇ ਕਰਕੇ ਇਹ ਮੀਟਿੰਗਾਂ ਰੱਖੀਆਂ ਜਾ ਰਹੀਆਂ। ਉਹ AICC ਵੱਲੋਂ ਜੋ ਜੋ ਪ੍ਰੋਗਰਾਮ ਆਏ ਉਹ ਵੀ ਅਸੀਂ ਨਾਲ ਦੀ ਨਾਲ ਦਿੱਤੇ ਆ।
ਸ਼੍ਰੀ ਰਾਮ ਮੰਦਿਰ ਬਾਰੇ ਕੀ ਕਹੋਗੇ ਸਰ?
ਦੇਖੋ, ਬਹੁਤ ਖੁਸ਼ੀ ਦੀ ਗੱਲ ਆ, ਮੰਦਰ ਜਿਹੜੇ ਨੇ ਉਹ ਸਾਰਿਆਂ ਦੇ ਰਾਮ ਜੀ ਨੇ। ਰਾਮ ਜੀ ਨੇ ਜਿਹੜਾ ਏ ਉਹ ਮਰਿਆਦਾ ਪੁਰਸ਼ੋਤਮ ਨੇ। ਰਾਮ ਜੀ ਨੂੰ ਸਭ ਆਪਣੇ ਜੀਵਨ 'ਚ ਚਾਹੁੰਦੇ ਆ, ਹਰੇਕ ਬੰਦਾ ਵੀ ਉਹਨਾਂ ਦੇ ਮਾੜੇ ਮੋਟੇ ਨਕਸ਼ੇ ਕਦਮਾਂ ਤੇ ਚੱਲੀਏ। ਤੇ ਅਸੀਂ ਸਾਰੇ ਅੱਜ ਗੱਲ ਹੋਈ ਆ, ਬੜੇ ਖੁਸ਼ ਹਾਂ ਸਾਰੇ। ਦੀਪਮਾਲਾ ਉਦਣ ਕੀਤੀ ਜਾਏਗੀ। ਸਭ ਨੂੰ ਕਿਹਾ ਵੀ ਮੰਦਰਾਂ ਜਾ ਕੇ ਜਿੰਨਾ ਦਾਨ ਪੁੰਨ ਕਰ ਸਕਦੇ ਹੋ ਉਹ ਕਰੋ, ਜਿੰਨੇ ਵੀ ਖੁਸ਼ੀ ਮਨਾ ਸਕਦੇ ਹੋ ਉਹ ਮਨਾਓ। ਹਾਂ, ਇੱਕ ਵਰਗ 'ਚ ਜ਼ਰੂਰ ਤੁਹਾਡੀ ਗੱਲ ਠੀਕ ਆ, ਕੋਸ਼ਿਸ਼ ਹੋ ਰਹੀ ਆ ਕਿਉਂਕਿ ਬੜੇ ਬੜੇ ਚੈਨਲਾਂ ਤੇ ਬੜੇ ਬੜੇ ਮੀਡੀਆ ਤੇ ਉਹ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਵੀ ਸ਼ਾਇਦ ਉਹ BJP ਦੇ ਨੇ, ਪਰ BJP ਤਾਂ 5-10% ਲੋਕ ਹੋ ਸਕਦੇ ਆ, ਬਾਕੀ 90% ਜ਼ਰੂਰੀ ਥੋੜ੍ਹੀ ਆ ਤੁਸੀਂ BJP ਨੂੰ ਵੋਟ ਪਾਉਂਦੇ ਹੋਵੋਗੇ। ਜੇ ਤੁਸੀਂ ਕੋਈ ਹੋਰ ਪਾਰਟੀ ਨਾਲ ਜੁੜੇ ਹੋ ਜਾਂ ਨਹੀਂ ਵੀ ਪਾਉਂਦੇ ਹੋਵੋਗੇ, ਰਾਮ ਜੀ ਤਾਂ ਤੁਹਾਡੇ ਵੀ ਨੇ ਤੇ ਰਾਮ ਜੀ ਸਭ ਦੇ ਆ ਤੇ ਸਾਰੇ ਖੁਸ਼ੀਆਂ ਮਨਾ ਰਹੇ। ਹਿਸਟਰੀ ਦੀ ਗੱਲ ਜੇ ਤੁਸੀਂ ਕਰੋ ਤਾਂ ਰਾਮ ਜੀ ਦੇ ਜਿਹੜੇ ਰਾਜੀਵ ਜੀ ਗਾਂਧੀ ਜੀ ਵੇਲੇ ਉਹਨਾਂ ਦੇ ਸਿਰੇ ਜਿਹੜੇ ਖੋਲ੍ਹੇ ਗਏ ਸੀਗੇ ਦਰਵਾਜ਼ੇ, ਫਾਟਕ ਖੋਲ੍ਹੇ ਗਏ ਸੀ। ਉਦੋਂ ਬਾਅਦ ਜੇ ਤੁਹਾਡੀ ਜਾਣਕਾਰੀ ਹੋਵੇ ਤਾਂ ਉਹ ਕੋਰਟ 'ਚ ਕੇਸ ਚਲਾ ਗਿਆ ਸੀ। ਇਹ ਫੈਸਲਾ ਤੁਹਾਨੂੰ ਜਾਣਕਾਰੀ ਹੋਵੇ, ਇਹ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਕਿਸੇ ਸਰਕਾਰ ਨੇ ਨਹੀਂ ਕੀਤਾ ਬੇਟਾ।
ਨਹੀਂ, ਸੁਪਰੀਮ ਕੋਰਟ ਨੇ ਤਾਂ ਫੈਸਲਾ ਕਰ ਲਿਆ, ਉਦੋਂ ਇੱਕ ਆਵਾਜ਼ ਤਾਂ ਬੁਲੰਦ ਕੀਤੀ ਜਾ ਸਕਦੀ ਸੀਗੀ। ਜਿੱਦਾਂ ਅੱਜ ਨੂੰ ਤਾਂ ਕਿਸੇ ਪਾਰਟੀ ਨੂੰ 22 ਤਰੀਕ ਨੂੰ ਨਹੀਂ ਬੁਲਾਇਆ ਜਾ ਰਿਹਾ, ਸਿਰਫ ਯੋਗੀ ਜੀ ਹੋਣਗੇ, ਅਮਿਤ ਸ਼ਾਹ ਹੋਣਗੇ, ਗ੍ਰਹਿ ਮੰਤਰੀ ਅਮਿਤ ਸ਼ਾਹ, ਨਰਿੰਦਰ ਮੋਦੀ ਹੋਣਗੇ ਤੇ ਹੋਰ ਕਈ ਹੋਣਗੇ ਉੱਥੇ ਜਿਹੜੇ ਪੂਜਾ ਅਰਚਨਾ 'ਚ ਫੁੱਲ ਅਰਪਿਤ ਕਰਨਗੇ, ਮੂਰਤੀ ਵਿਸਰਜਨ ਕਰਨ ਲਗਾਉਣਗੇ।
ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਉਦੋਂ ਬਾਅਦ ਹੀ ਜਦੋਂ ਉੱਥੇ ਤੁਹਾਨੂੰ ਪਤਾ ਇੱਕ ਵਾਰ ਬਹੁਤ ਵੱਡਾ ਜਦੋਂ ਕਲਿਆਣ ਸਿੰਘ ਦੀ BJP ਦੀ ਉੱਥੇ ਗੌਰਮੈਂਟ ਸੀ ਜਾਂ ਉਹ ਉਦੋਂ ਬਾਅਦ ਹੀ ਸੁਪਰੀਮ ਕੋਰਟ 'ਚ ਚਲਾ ਗਿਆ ਸੀ, ਉੱਥੇ ਫੋਰਸਿਸ ਲੱਗ ਗਈਆਂ ਸੀ, CRP ਦੇ ਅੰਡਰ ਕਰ ਦਿੱਤਾ ਗਿਆ ਸੀ ਸਾਰਾ। ਤੇ ਇਹ ਫੈਸਲਾ ਹੁਣ ਜਿਹੜਾ ਵੀ ਆਇਆ ਕੋਰਟ 'ਚੋਂ ਆਇਆ, ਕਿਸੇ ਪਾਰਟੀ ਦਾ ਫੈਸਲਾ ਨਹੀਂਗਾ। ਕੋਰਟ ਨੇ ਇਹ ਫੈਸਲਾ ਕੀਤਾ ਵੀ ਰਾਮ ਮੰਦਿਰ ਹੁਣ ਉੱਥੇ ਬਣਾਉਣੇ ਸ਼ੁਰੂ ਕਰਨੇ ਆ।
ਤੁਸੀਂ ਪਹਿਲੇ ਜਾ ਸਕਦੇ ਹੋ 22 ਤਰੀਕ ਤੋਂ ਪਹਿਲੇ?
ਸਾਡੇ ਤੇ ਕੋਈ ਬੰਦਿਸ਼ ਨਹੀਂ ਗੀ, ਸਾਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਜਾਣਾ ਜਾਂ ਨਹੀਂ ਜਾਣਾ, ਬਿਲਕੁਲ ਐਸੀ ਗੱਲ ਨਹੀਂ, ਸਭ ਨੇ ਜਾਣਾ ਹੈ। ਰਾਮ ਜੀ ਸਾਡੇ ਆ, ਸਾਡੇ ਦਿਲਾਂ 'ਚ ਵੱਸਦੇ ਆ। ਤੇ ਕਿਉਂਕਿ 22 ਨੂੰ ਹੀ ਉੱਥੇ ਸ਼ੁਰੂਆਤ ਹੋਣੀ ਆ ਤੇ ਅਸੀਂ 22 ਨੂੰ, ਕਿਉਂਕਿ ਮੰਦਿਰ ਦੀ ਸ਼ੁਰੂਆਤ ਹੀ 22 ਨੂੰ ਆ, ਹਾਂ, ਉਸ ਤੋਂ ਬਾਅਦ ਅਸੀਂ ਜ਼ਰੂਰ 22 ਤਰੀਕ ਤੋਂ ਬਾਅਦ ਹਰ ਹਾਲ ਸਾਡਾ ਸਾਰਾ ਵਰਕਰ ਜਿਹੜਾ ਵੀ ਜਿਹਦੇ ਮਨ 'ਚ ਰਾਮ ਜੀ ਆ ਉਹ ਹਰੇਕ ਜਾਊਗਾ।
ਪ੍ਰਾਣ ਪ੍ਰਤਿਸ਼ਠਾ ਕੀਤੀ ਜਾਊਗੀ ਉੱਥੇ ਸਰ।
ਕੋਈ ਕਾਂਗਰਸ ਦੀ ਨਹੀਂ, ਕੋਈ BJP ਦੀ ਗੱਲ ਨਹੀਂ, ਕਿਉਂਕਿ ਰਾਮ ਜੀ ਸਾਡੇ ਆ ਯਾਰ।
ਅਲਾਇੰਸ ਦਾ ਕੀ ਸੋਚਦੇ ਹੋ ਤੁਸੀਂ?
ਅਲਾਇੰਸ ਹਾਈ ਕਮਾਂਡ ਆ ਜਿਹੜਾ ਉਹ ਫੈਸਲਾ ਕਰ ਰਹੀ ਆ, ਦੇਖਦੇ ਆ ਕੀ ਫੈਸਲਾ ਹੁੰਦਾ ਏ। ਪਰ ਪੰਜਾਬ 'ਚ ਸਭ ਨੇ ਕਿਹਾ ਵੀ ਅਸੀਂ ਅਲਾਇੰਸ ਪੰਜਾਬ 'ਚ ਨਹੀਂ ਕਰਨਾ। ਬਾਕੀ ਤਾਂ ਅੱਜ ਚੰਡੀਗੜ੍ਹ 'ਚ ਤੁਹਾਨੂੰ ਪਤਾ ਵੀ ਇਕੱਠੇ ਇਲੈਕਸ਼ਨ ਜਿਹੜੀ ਆ ਉਹ ਲੜ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਆ, ਉਹ ਤੋਂ ਡਰ ਕੇ BJP ਅੱਜ ਉੱਥੋਂ ਇਲੈਕਸ਼ਨ ਕਰਾਉਣੋਂ ਹੀ ਭੱਜ ਗਈ। ਪਰ ਪੰਜਾਬ ਦੇ ਬਾਰੇ ਸਭ ਨੇ ਕਾਂਗਰਸ ਪਾਰਟੀ ਨੇ ਮੋਟਾ ਮੋਟੀ ਜੇ ਗੱਲ ਕਰੀਏ ਤਾਂ ਇਹ ਕਿਹਾ ਵੀ ਅਸੀਂ ਇਲੈਕਸ਼ਨ ਇਕੱਲੇ ਲੜਨੀ ਆ।
ਬਿਲਕੁਲ ਸਹੀ, ਵਾਜਿਬ ਵੀ ਗੱਲ ਹੈ, ਕਿਉਂਕਿ ਸੰਤਾਪ ਕਈ ਵਿਧਾਇਕਾਂ ਨੇ ਝੱਲਿਆ ਵਾ।
ਵਿਜੀਲੈਂਸ ਦੀ ਰੇਡਾਂ ਕਈਆਂ ਦੇ ਘਰ ਹੋਈ ਹੈ, ਫਿਰ ਉਸ ਪਾਰਟੀ ਨਾਲ ਗਠਬੰਧਨ ਕਰਨ ਦਾ ਕੀ ਫਾਇਦਾ ਜਦੋਂ ਪਾਰਟੀ ਨੇ ਘਰ ਦੇ ਵਿੱਚ ਰੇਡਾਂ ਕਰਕੇ ਜੇਲ੍ਹਾਂ ਭੇਜਤਾ ਹੋਵੇ?
ਉਹ ਬੇਟਾ, ਉਹ ਫੈਸਲਾ ਪਾਰਟੀ ਹਾਈ ਕਮਾਂਡ ਕਰੇਗੀ ਨਾ, ਅਸੀਂ ਸਲਾਹ ਥੋੜ੍ਹੀ ਲੈਣੀ ਆ।
ਜੀ ਨਹੀਂ, ਅਗਰ ਉਹ ਬੰਦੇ ਇਲੈਕਸ਼ਨ ਹੀ ਲੜਨ, ਫਿਰ ਉਹਨਾਂ ਨੇ ਸਾਫ਼ ਕਹਿਤਾ ਘਰੇ ਬਹਿਣਾ ਮੁਨਾਸਿਬ ਸਮਝਾਂਗੇ, ਅਸੀਂ ਤਾਂ ਬਾਹਰ ਹੀ ਨਹੀਂ ਆਵਾਂਗੇ।
ਉਹ ਪਾਰਟੀ ਹਾਈ ਕਮਾਂਡ ਤੇ ਉਹ ਆਪਣੇ ਆਪ ਸਾਰਾ ਕੁਝ ਹੋਏਗਾ। ਬਿਆਨ ਗੱਲ ਅਲੱਗ ਹੁੰਦੀ ਆ, ਦੂਜੀਆਂ ਗੱਲਾਂ ਹੋਰ ਹੁੰਦੀਆਂ ਏ, ਤੇ ਇਸ ਕਰਕੇ ਪਾਰਟੀ ਤੋਂ ਉੱਤੇ ਕੁਝ ਨਹੀਂਗਾ।
ਤੁਹਾਨੂੰ ਲੱਗਦਾ ਕਿ ਇਹਨਾਂ ਨਾਲ ਅਲਾਇੰਸ ਕਰਨ ਤੋਂ ਬਾਅਦ ਜਦੋਂ ਉੱਥੇ ਦੇ ਹਾਲਾਤ ਹੋਏ ਨੇ, ਇੱਕ ਸਟੇਟ ਹੀ ਜਿੱਤੇ ਆ, ਤਿੰਨ ਸਟੇਟਾਂ ਹਾਰੇ ਆ, ਤੇ ਪੰਜਾਬ ਜਿੱਤ ਸਕਦੇ ਆ ਜੋ ਅਲਾਇੰਸ ਹੁੰਦਾ ਹੈ?
ਨਹੀਂ, ਇਹ ਪਾਰਟੀ ਹਾਈ ਕਮਾਂਡ ਦੀਆਂ ਗੱਲਾਂ, ਉਹਨਾਂ ਨੇ ਦੇਖਣਾ ਕੀ ਆ। ਅਸੀਂ ਤੇ ਇੱਕ MP ਆ, ਜਿਵੇਂ ਉਹ ਕਹਿਣਗੇ ਕਰ ਲਾਂਗੇ।
ਤੇ ਇਲੈਕਸ਼ਨ ਡਿਲੇ ਕਰਨ ਦਾ ਕਾਰਨ ਬੀਜੇਪੀ ਦਾ, ਆਮ ਆਦਮੀ ਪਾਰਟੀ ਦਾ ਕਾਉਂਸਲਰ ਦੇ?
ਉਹ ਤਾਂ ਇੱਕੋ ਹੀ ਆ ਵੀ ਇੱਕ ਦੇਖੋ ਨਾ, ਅਜੇ ਵਲੰਟੀਅਰਾਂ ਨੂੰ ਜ਼ਰੂਰ ਕਿਸੇ ਨੂੰ ਤੁਸੀਂ ਪੁੱਛਿਓ ਸਵਾਲ ਵੀ ਭਾਈ ਜਿਹੜਾ ਤੁਸੀਂ ਬਦਲਾਅ ਲਿਆਂਦਾ ਸੀ, ਇਹ ਲਿਆਂਦਾ ਸੀ ਵੀ ਸਾਰੀ ਪਾਵਰ ਜਿਹੜੀ ਕਾਉਂਸਲਰਾਂ ਦੀ ਹੁੰਦੀ ਸੀ, ਕਾਉਂਸਲਰਾਂ ਦੇ ਥੱਲੇ 100-100 ਬੰਦਾ ਕੰਮ ਕਰਦਾ ਸੀ, ਕਾਉਂਸਲਰਾਂ ਦੇ ਮੋਹਰਾਂ ਲਵਾਉਣ ਆਉਂਦੇ ਸੀ, ਕੋਈ ਮਰਨ ਦੀ, ਕੋਈ ਜੋਣ ਦੀ, ਕੋਈ ਡੈਥ ਸਰਟੀਫਿਕੇਟ, ਕੋਈ ਬਰਥ ਸਰਟੀਫਿਕੇਟ ਆ, ਸਾਰੇ ਬੈਠੇ ਆ। ਇਹ ਕਿੰਨੇ 95 ਕਾਉਂਸਲਰ ਪੰਜਾਬ ਦੇ ਵਿੱਚ ਨਾ ਲੁਧਿਆਣੇ 'ਚ ਕੰਮ ਕਰਦੇ ਸੀ, ਤੇ ਉਹਨਾਂ ਦੇ ਗਲੀਆਂ ਦੇ, ਮੁਹੱਲਿਆਂ ਦੇ, ਤੁਹਾਡੇ ਕੋਈ ਸੀਵਰੇਜ ਦੀ ਪ੍ਰੋਬਲਮ ਆ ਜੇ, ਕੋਈ ਇੱਕ ਲਾਈਟ ਦੀ ਪ੍ਰੋਬਲਮ ਆ ਜੇ, ਤੇ ਕਾਉਂਸਲਰ ਤੁਹਾਡੇ ਨਾਲ ਬੈਠਾ ਹੁੰਦਾ ਸੀ। ਕਾਉਂਸਲਰ ਦਾ ਕੰਮ ਆ ਤੇ ਸਭ ਤੋਂ ਥੱਲੜੇ ਜ਼ਮੀਨ ਤੇ ਤਾਂ ਇਹੀ ਆ। ਉਹ ਅੱਜ ਇੱਕ ਸਾਲ ਹੋ ਗਏ ਨਦਾਰਤ ਨੇ, ਉਹ ਅੱਜ ਗਾਇਬ ਨੇ, ਤੇ ਸਿਰਫ 6 ਬੰਦੇ ਆਪਣੇ ਹੱਥ 'ਚ ਸਾਰੀ ਪਾਵਰ ਆ ਲਈ ਬੈਠੇ ਆ। ਪਰ ਉਹ ਕਿਵੇਂ ਕਰ ਸਕਦੇ ਆ? ਇੱਕ ਹਰ ਜੇ ਮੈਂ ਕਹਾਂ ਮੈਂ ਸਾਰੇ ਹਲਕੇ 'ਚ 35 ਲੱਖ ਮੇਰੇ ਲੋਕ ਨੇ, ਇੱਕ ਮੈਂਬਰ ਪਾਰਲੀਮੈਂਟ ਆ ਜਿਹੜਾ, ਉਹ ਮੇਰਾ ਕੰਮ ਤਾਂ ਪਾਰਲੀਮੈਂਟ 6 ਮਹੀਨੇ ਲੰਘ ਜਾਂਦਾ, ਜਾਂ ਵੱਡੇ ਕੋਈ ਰੇਲਵੇ ਦਾ ਪ੍ਰੋਜੈਕਟ ਲੈ ਆਉਂਦਾ ਜਾਂ ਹੋਰ, ਇਹ ਥੱਲੜੇ ਕੰਮ ਤਾਂ ਸਾਰੇ ਆ ਜਿਹੜੇ ਕਾਉਂਸਲਰ ਨੇ ਕਰਨੇ ਆ ਨਾ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਿਆ, ਤਾਂ ਹੀ ਇਹ ਵੀ ਗੱਲ ਹੋਈ ਆ ਵੀ ਤੋੜ ਕੇ ਲੈ ਕੇ ਗਏ ਨੇ ਉਹ ਬੰਦੇ 5 5 6 6। ਜੇ ਉਹਨਾਂ ਕੋਲ ਪਹਿਲੀ ਗੱਲ ਤਾਂ ਕੈਂਡੀਡੇਟ ਹੀ ਨਹੀਂ ਸੀ। ਹੁਣ ਉਹ ਇਹ ਡਰੇ ਹੋਏ ਨੇ ਵੀ ਜੇ ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਇਲੈਕਸ਼ਨ ਕਰਾਤੀ ਤਾਂ ਰਿਜ਼ਲਟ ਆ ਜਿਹੜਾ ਉਹ ਸਾਡੇ ਫੇਵਰ 'ਚ ਨਹੀਂ ਆ ਰਿਹਾ, ਕਿਉਂਕਿ ਜਿਹੜੀਆਂ ਵਾਅਦੇ ਕੀਤੇ ਸੀ ਉਹਨਾਂ ਨੇ, ਵੱਡੇ ਤੋਂ ਵੱਡੇ ਵਾਅਦੇ, ਉਹ ਲੈ ਕੇ ਆਵਾਂਗੇ ਹੁਣ ਹੌਲੀ ਹੌਲੀ ਤੁਹਾਡੇ ਮੂਹਰੇ ਬਣਾ ਕੇ। ਉਹਨਾਂ ਦਾ ਮੈਨੀਫੈਸਟੋ ਸੀ ਜਿਹੜਾ, ਅਗਲੀਆਂ ਮੀਟਿੰਗਾਂ 'ਚ ਮੈਨੀਫੈਸਟੋ ਨਾਲ ਰੱਖਾਂਗੇ ਉਹਨਾਂ ਦਾ। ਸਾਨੂੰ ਤਾਂ ਉਹ ਬੜੀਆਂ ਗੱਲਾਂ ਕਰਦੇ ਸੀ, ਘਰ ਘਰ ਨੌਕਰੀ, ਤੀਜੀ ਚੌਥੀ ਹਰ ਹੋਰ ਸਾਰੀਆਂ, ਅੱਜ ਉਹਨਾਂ ਦੇ ਵਾਅਦੇ ਕਿੱਥੇ ਗਏ? ਤੇ ਇਸ ਕਰਕੇ ਉਹ ਡਰ ਕੇ ਭਗੌੜੇ ਹੋਏ ਹੋਏ ਨੇ ਇਲੈਕਸ਼ਨ ਤੋਂ।
ਮਤਲਬ ਆਹ ਕਿਹਾ ਜਾ ਸਕਦਾ ਮੁੰਗੇਰੀ ਲਾਲ ਦੇ ਸੁਪਨੇ ਦਿਖਾਉਣ ਨੂੰ ਹੁਣ ਕੋਈ ਵਾਅਦੇ ਨਹੀਂ ਰਹੇ, ਇਸ ਕਰਕੇ ਇਲੈਕਸ਼ਨ ਡਿਲੇ ਕਰਤੇ ਸੀਗੇ, ਕਿਉਂਕਿ ਸੁਪਨੇ ਜਿਹੜੇ ਦਿਖਾਤੇ ਸੀ ਉਹਦੇ ਚੋਂ ਇੱਕ ਅੱਧਾ ਹੀ ਸੁਪਨਾ ਹੀ ਪੂਰਾ ਹੋਇਆ ਸੀਗਾ ਲੋਕਾਂ ਦਾ, ਆਵਾਮ ਦਾ। ਲੇਕਿਨ ਹੁਣ ਸੁਪਨੇ ਕਿਹੜੇ ਦਿਖਾਣੇ ਸੀ ਉਹਨਾਂ ਨੇ ਕੌਂਸਲਰ ਦੇ ਇਲੈਕਸ਼ਨ ਦੇ ਵਿੱਚ?
ਇਹ ਗੱਲ ਪਤਾ ਕੀ ਆ, ਕੋਈ ਕਨੈਕਟ ਨਹੀਂਗਾ।
ਸੁਪਨੇ ਹੈ ਨਹੀਂ ਸੀਗੇ ਉਹਨਾਂ ਕੋਲ।
ਜਿਹੜੇ MLA ਸੀ ਨਾ, ਉਹ ਸਾਰੀਆਂ ਪਾਰਟੀਆਂ ਚੋਂ ਇਕੱਠੇ ਕਰਕੇ ਲੈ ਗਏ। ਕੋਈ ਸਾਡੀ ਚੋਂ ਚਲਾ ਗਿਆ, ਕੋਈ ਅਕਾਲੀ ਦਲ ਚੋਂ ਚਲਾ ਗਿਆ, ਕੋਈ BJP ਚੋਂ ਚਲਾ ਗਿਆ। ਉਹ ਕਿਸੇ ਨਾਲ ਨਾ ਤਾਂ ਉਹਨਾਂ ਦਾ ਥੱਲੇ ਕਨੈਕਟ ਆ, ਨਾ ਇਹਨਾਂ ਦਾ ਉੱਤੇ ਕਿਸੇ ਮੰਤਰੀਆਂ ਨਾਲ ਆ। ਮੰਤਰੀਆਂ ਦਾ ਉਹ ਅਣਜਾਣ ਬੰਦੇ ਨੇ, ਕਹਿ ਤਾਂ ਦਿੰਦੇ ਆ ਨਾ ਵੀ ਸਾਨੂੰ ਕਹਿੰਦੇ ਆ ਜੀ ਇਹ ਕਿੱਥੋਂ ਆ ਗਏ। ਇਹ ਨਹੀਂ ਹੁੰਦਾ ਕਿੱਥੋਂ, ਉਹਨਾਂ ਨੂੰ ਨੌਲੇਜ ਨਹੀਂ ਗੀ ਵੀ ਕੈਬਨਿਟ 'ਚ ਬਹਿ ਕੇ ਕੀ ਕਰਨਾ ਹੈ।
ਆਫੀਸਰਾਂ ਤੋਂ ਕੰਮ ਕਿਵੇਂ ਕਰਾਉਣਾ ਹੈ, ਉਹ ਕੋਈ ਜਾਣਕਾਰੀ ਨਹੀਂ। ਅੱਜ ਤੁਸੀਂ ਚਲੇ ਜਾਓ ਕਿਸੇ ਵੀ, ਇੱਥੇ ਹੀ ਖੜੇ ਹੋਣਗੇ, ਕਿਸੇ ਨੇ ਕੋਈ ਪਲਾਟ ਵੇ, ਕਿਸੇ ਨੂੰ NOC ਨਹੀਂ ਮਿਲਦੀ, ਕਿਸੇ ਦਾ ਮੀਟਰ ਨਹੀਂ ਲੱਗਦਾ, ਕਿਸੇ ਦਾ ਕੋਈ ਹੋਰ ਕੰਮ ਨਹੀਂ ਹੁੰਦਾ। ਜੇ ਕੋਈ ਹੁੰਦਾ ਤਹਿਸੀਲ ਕਚਹਿਰੀ 'ਚ ਕੋਈ ਜਾਂਦਾ ਤੇ ਉਹ ਮੈਂ ਕਹਿੰਦਾ ਜੇ ਕੋਈ ਪਹਿਲਾਂ 3-3 ਹਜ਼ਾਰ 4,000 ਦੀ ਰਿਸ਼ਵਤ ਸੀ ਤੇ ਅੱਜ ਉਹ 30-30, 40-40 ਹਜ਼ਾਰ ਰੁਪਏ ਦੀ ਰਿਸ਼ਵਤ ਹੋਈ ਪਈ ਆ। ਇਸ ਕਰਕੇ ਉਹਨਾਂ ਨੂੰ ਵੀ, ਕਿਉਂਕਿ ਸਰਕਾਰ ਆ, ਸਰਕਾਰ ਕੋਲ ਇੰਟੈਲੀਜੈਂਸ ਮਹਿਕਮੇ ਹੁੰਦੇ ਆ, ਪਾਰਟੀ ਕੋਲ ਆਪਣੇ, ਸਰਕਾਰ ਸਰਵੇ ਕਰਾਉਂਦੀ ਆ, ਉਹਨਾਂ ਨੂੰ ਪਤਾ ਵੀ ਥੱਲੇ ਸਾਡੇ ਨਾਲ ਲੋਕ ਆ ਜਿਹੜੇ ਉਹ ਨਾਰਾਜ਼ ਹੋ ਗਏ ਆ।
ਕੀ ਮਤਲਬ ਸਰ ਇਹ ਤੇ ਚਾਹ ਦੱਸਿਆ ਜਾਵੇ ਕਿ ਜਦੋਂ ਇੱਕ ਵਿਧਾਇਕ ਚੁਣਿਆ ਜਾਂਦਾ ਵਾ ਜਾਂ ਵਿਧਾਇਕ ਆਪਣੀ ਸਾਰੀ ਡਾਕੂਮੈਂਟਰੀ ਦੇ ਦਿੰਦਾ ਪੂਰਾ, ਮਤਲਬ ਕਿੰਨੀ ਕੁਆਲੀਫਿਕੇਸ਼ਨ ਕਿੰਨੀ ਚਾਹੀਦੀ ਹੁੰਦੀ ਹੈ ਕਿ ਪਰਚੇ ਦਰਜ ਹੋਣ ਉਹਨੂੰ ਵਿਧਾਇਕ ਬਣਾਇਆ ਜਾ ਸਕਦਾ? ਕੀ ਇਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਹੁੰਦੀ?
ਦੇਖੋ ਹੁਣ ਦੇਖੋ, ਇਹ ਤਾਂ ਲੋਕਾਂ ਦੇ ਉੱਤੇ ਹੀ ਆ, ਫੈਸਲਾ ਤਾਂ ਅਖੀਰ ਲੋਕ ਕਰਦੇ ਆ। ਆਪਾਂ ਇਸ ਗੱਲ ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਕਿਉਂ ਨਹੀਂ ਮੈਂ ਕਰ ਸਕਦਾ? ਕਿਉਂਕਿ ਇਹ ਲੋਕਾਂ ਦੇ ਡੈਮੋਕ੍ਰੇਸੀ 'ਚ ਵੋਟ ਦੀ ਤਾਕਤ ਆ, ਜਿਹਨੂੰ ਲੋਕ ਵੋਟ ਪਾਉਂਦੇ ਆ ਉਹ ਬਣ ਜਾਂਦਾ।
ਨਹੀਂ, ਵੋਟ ਤਾਂ ਚਲੋ ਪਾ ਦਿੰਦੇ ਨੇ, ਇੱਕ ਪਿਛੋਕੜ ਵੀ ਜਾਣਨਾ ਚਾਹੀਦਾ। ਪਾਰਟੀ ਅਗਰ ਟਿਕਟ ਦਿੰਦੀ ਕਿਸੇ ਨੂੰ, ਉਹਦਾ ਪਿਛੋਕੜ ਵੀ ਜਾਣਨਾ ਚਾਹੀਦਾ, ਕਿਉਂਕਿ ਆਮ ਆਦਮੀ ਪਾਰਟੀ ਸੀ, ਆਮ ਲੋਕਾਂ ਦੀ ਪਾਰਟੀ ਸੀ, ਆਮ ਲੋਕ ਜਿਹੜੇ ਖੜੇ ਨੇ ਉਹਨਾਂ ਦੀ ਪਾਰਟੀ ਸੀਗੀ, ਲੇਕਿਨ ਆਏ ਤਾਂ ਤੁਹਾਡੀ ਸਰਕਾਰ ਚੋਂ, ਅਕਾਲੀਆਂ ਚੋਂ ਵੀ ਹੈ, ਬੀਜੇਪੀ ਚੋਂ ਵੀ ਹੈ।
ਉਹ ਗੱਲ ਮੈਂ ਸਹਿਮਤ ਹਾਂ ਤੁਹਾਡੇ ਨਾਲ, ਉਹਨਾਂ ਨੇ ਤਾਂ ਦੇਤੀ, ਜਿਹੇ ਜਿਹੇ ਨੂੰ ਵੀ ਦੇਤੀ, ਪਰ ਸਾਨੂੰ ਵੀ ਤਾਂ, ਵੋਟਰ ਨੂੰ ਵੀ ਤਾਂ ਦੇਖਣਾ ਚਾਹੀਦਾ ਨਾ ਵੀ ਇਹ ਬੰਦਾ ਇਮਾਨਦਾਰ ਹੈਗਾ, ਇਹ ਕਿਹੋ ਜਿਹਾ ਕੋਈ ਇਹਦਾ ਕਿਰਦਾਰ ਚੰਗਾ ਹੈਗਾ, ਇਹਨੇ ਕੀ ਕੀਤਾ ਏ। ਕੱਲਾ ਉਹ ਇੱਕ ਹਵਾ ਸੀਗੀ ਆਮ ਆਦਮੀ ਤੇ, ਉਹ ਜਿਹੜਾ ਵੀ ਆਇਆ ਉਹ ਜਿੱਤ ਗਿਆ।
ਫਿਰ ਡਾਵਰ ਸਾਹਿਬ ਨੇ ਸੈਂਟਰ ਹਲਕੇ 'ਚ ਇੰਨਾ ਕੰਮ ਕਰਾਇਆ, ਵਿਕਾਸ ਇੰਨਾ ਕਰਾਤਾ, ਸੈਂਟਰ ਹਲਕਾ ਅੱਜ ਲਿਸ਼ਕਾ ਮਾਰਦਾ, ਲੇਕਿਨ ਅੱਜ ਨੂੰ ਉਹ ਕੰਮ ਸਾਰੇ ਪੈਂਡਿੰਗ ਰਹਿ ਗਏ ਨੇ। ਕਿ ਡਾਵਰ ਸਾਹਿਬ ਨੂੰ ਲੋਕਾਂ ਨੇ ਦੇਖਿਆ ਨਹੀਂ ਸੀਗਾ?
ਨਹੀਂ, ਮੈਂ ਤਾਂ ਇਹ ਗੱਲ, ਇਹ ਤਾਂ ਸਾਬਤ ਹੀ ਹੋ ਗਈ।
ਜੀ।
ਹੁਣ ਮੈਂ ਤੁਹਾਨੂੰ ਪਹਿਲਾਂ ਇਹੀ ਕਿਹਾ ਵੀ ਹੁਣ 2 ਸਾਲ ਹੋ ਗਏ, ਪਹਿਲਾਂ ਲੋਕਾਂ ਨੂੰ ਸੀ ਵੀ ਇਹ ਸੋਨੇ ਦੀ ਬਣ ਜਾਣਗੀਆਂ ਸੜਕਾਂ, ਸ਼ਾਇਦ ਚਾਂਦੀ ਦੀਆਂ ਬਣ ਜਾਣਗੀਆਂ, ਜਾਂ ਹਰੇਕ ਨੂੰ ਘਰ ਘਰ ਜਿਹੜਾ ਉਹ ਇੰਨਾ ਰੋਜ਼ਗਾਰ ਮਿਲ ਜੂਗਾ, ਬਦਲਾਅ ਹੀ ਪਤਾ ਨਹੀਂ ਕਿਹੜਾ ਆ ਜੂਗਾ। ਹੁਣ 2 ਸਾਲ ਹੋ ਗਏ, ਹੁਣ ਕੰਪੈਰੀਜ਼ਨ ਹੋ ਗਿਆ। ਅੱਜ ਡਾਵਰ ਸਾਹਿਬ ਉਹੀ ਡਾਵਰ ਸਾਹਿਬ ਨੇ, ਅੱਜ ਡਾਵਰ ਸਾਹਿਬ ਲੋਕ ਕਹਿੰਦੇ ਆ ਵੀ ਇਹਨਾਂ ਨੇ ਜੋ ਕੰਮ ਕੀਤੇ ਆ ਬਹੁਤ ਕੰਮ ਕੀਤੇ ਆ। ਇਹੀ ਤਾਂ ਇਹ ਚੇਂਜ ਆਉਂਦੀ ਆ, ਆਉਣੀ ਵੀ ਚਾਹੀਦੀ ਆ, ਪਤਾ ਲੱਗਦਾ ਵੀ ਤਾਂ ਹੀ ਆ ਵੀ ਫਰਕ ਕੀ ਆ, ਨਹੀਂ ਤਾਂ ਚੰਗੇ ਮਾੜੇ 'ਚ ਫਰਕ ਨਾ ਪਤਾ ਲੱਗੇ।
ਬਿੱਟੂ ਸਾਹਿਬ, ਇੱਕ ਸਵਾਲ ਹੈ ਲਾਸਟ ਹੈ, ਮਾਨ ਸਾਹਿਬ ਕੀ ਕਰਕੇ ਬਿਆਨ ਦਿੰਦੇ ਨੇ ਜਿਹੜੇ ਮੁਕੰਮਲ ਤੌਰ ਤੇ ਦੇ ਦਿੰਦੇ ਨੇ, ਉਸ ਤੋਂ ਬਾਅਦ ਉਹਦੇ ਉੱਤੇ ਕੋਈ ਅਮਲ ਨਹੀਂ ਲਿਆਂਦਾ ਜਾਂਦਾ? ਜਿੱਦਾਂ NOC ਤੇ ਬਿਆਨ ਦਿੱਤਾ ਸੀ, ਬਿਜਲੀ ਦੇ ਮੀਟਰਾਂ ਦੇ ਉੱਤੇ ਬਿਆਨ ਦਿੱਤਾ ਸੀਗਾ, ਉਹ ਕਿਹੜੇ ਬਿਆਨ ਹੁੰਦੇ ਨੇ, ਕਿਸ ਤਰ੍ਹਾਂ ਬਿਆਨ ਦਿੰਦੇ ਨੇ ਕਿ ਉਹਨੂੰ ਜਿਹੜੇ ਸਰਕਾਰੀ ਕਰਮਚਾਰੀ ਮੰਨਦੇ ਨਹੀਂਗੇ?
ਇਹੀ ਤਾਂ ਮੈਂ ਕਿਹਾ ਵੀ ਡਿਸਕਨੈਕਟ ਆ, ਪਤਾ ਹੀ ਨਹੀਂਗਾ ਬਈ MLA ਕੀ ਕਹਿ ਰਿਹਾ, ਮੰਤਰੀ ਕੀ ਕਹਿ ਰਿਹਾ, CM ਕੀ ਕਹਿ ਰਿਹਾ, ਆਫੀਸਰ ਕੀ ਕਰ ਰਿਹਾ। ਆਫੀਸਰ ਦੇ ਉੱਤੇ ਇੱਕ ਜਿਵੇਂ ਕਹਿੰਦੇ ਆ ਨਾ, ਇੱਕ ਕਹਾਵਤ ਆ ਨਾ ਵੀ ਜਿਹੜਾ ਜਦੋਂ ਘੋੜੇ ਤੇ ਕੋਈ ਸਵਾਰ ਹੁੰਦਾ ਨਾ, ਜੇ ਮਾੜਾ ਹੋਵੇ ਤਾਂ ਉਹ ਸਿੱਟ ਦਿੰਦਾ ਘੋੜਾ, ਉਹ ਬੜਾ ਬੜਾ ਕਾਠੀ ਤੇ ਉਹਨੂੰ ਘੋੜੇ ਨੂੰ ਪਤਾ ਲੱਗ ਜਾਂਦਾ ਪਹਿਲਾਂ ਹੀ ਵੀ ਇਹ ਅਣਜਾਣ ਬੰਦਾ ਜਾਂ ਇਹ ਸਮਝਦਾ, ਮਤਲਬ ਟ੍ਰੇਨਡ ਬੰਦਾ ਏ। ਕਿਤੇ ਨਾ ਕਿਤੇ ਜਿਹੜੇ ਆਫੀਸਰ ਨੇ ਉਹ ਵੀ ਭੇਤ ਪਾ ਲੈਂਦੇ ਆ ਵੀ ਇਹ ਬੰਦੇ ਅਣਜਾਣ ਨੇ ਜਾਂ ਟ੍ਰੇਨਡ ਨੇ। ਇਸ ਕਰ ਦਾ ਮੈਸੇਜ ਚਲਾ ਗਿਆ ਵੀ ਇਹ ਅਣਜਾਣ ਬੰਦੇ ਨੇ, ਇਹ ਘੋੜਸਵਾਰ ਨਹੀਂ ਗੇ। ਇਹ ਇਸ ਕਰਕੇ ਇਹਨਾਂ ਦੀ ਜੇ ਗੱਲ ਕਰੀਏ ਐਮਐਲਏ ਇਹਨਾਂ ਦੇ ਮੰਤਰੀ ਦੀ, ਵੀ ਇਹ ਸਰਕਾਰ ਤੇ ਸਵਾਰ ਹੀ ਨਹੀਂ ਹੋ ਸਕੇ। ਸਰਕਾਰ ਨੇ ਪਹਿਲਾਂ ਹੀ ਦੜੱਤੀ ਮਾਰ ਕੇ ਸਿੱਟਤਾ।
ਜ਼ਿਆਦਾ ਫੀਲਿੰਗ ਸੀਗੀ ਮੁੱਖ ਮੰਤਰੀ ਬਣਨ ਤੋਂ ਬਾਅਦ, ਫੀਲਿੰਗ ਜ਼ਿਆਦਾ ਆ ਗਈ ਸੀ MP ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ?
ਪਰਸਨਲ ਕਿਉਂ ਕਿਸੇ ਬਾਰੇ ਕੁਝ ਕਹਿਣਾ।
ਬਿਲਕੁਲ, ਸਾਡੇ ਨਾਲ MP Ranveer Bittu ਸਨ, ਜਿਨ੍ਹਾਂ ਨੇ ਦੱਸਿਆ ਕਿ ਇਹਦੇ ਤੇ ਗੱਲ ਕੀਤੀ ਗਈ ਤਾਂ ਉਹਨਾਂ ਨੂੰ ਪੁੱਛਿਆ ਗਿਆ ਕਿ ਪੁਰਾਣੇ ਵਰਕਰ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਮਿਲਿਆ ਜਾਊਗਾ ਤੇ ਆਵਾਮ ਨੂੰ ਵੀ ਮਿਲਿਆ ਜਾਊਗਾ। ਲੇਕਿਨ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਇਹਦੇ 'ਚ ਰਾਮ ਮੰਦਿਰ ਰਾਮ ਪ੍ਰਤਿਸ਼ਠਾ ਹੋਣੀ ਜਦੋਂ, ਤੇ ਉਸ ਤੋਂ ਬਾਅਦ 22 ਤਰੀਕ ਨੂੰ ਬੀਜੇਪੀ ਸਰਕਾਰ ਨੇ ਖੁਦ ਐਲਾਨ ਕੀਤਾ ਕਿ ਕਿਸੇ ਨੂੰ ਆਉਣ ਦੀ ਜ਼ਰੂਰਤ ਨਹੀਂ, ਘਰ ਦੀਪਮਾਲਾ ਜਲਾਓ। ਲੇਕਿਨ ਬੀਜੇਪੀ ਸਰਕਾਰ ਕਿੱਥੇ ਰਾਜਨੀਤੀ ਕਰ ਰਹੀ ਹੈ। ਰਾਜਨੀਤੀ ਇਸ ਕਰਕੇ ਕਰ ਰਹੀ ਹੈ ਕਿ ਰਾਮ ਮੰਦਿਰ ਇਕੱਲਾ ਬੀਜੇਪੀ ਸਰਕਾਰ ਦਾ ਨਹੀਂ ਹੈਗਾ, ਰਾਮ ਮੰਦਿਰ ਸਾਰੀ ਆਵਾਮ ਦਾ ਹੈ, ਸਾਰੀ ਪਾਰਟੀਆਂ ਦਾ। ਅਗਰ ਰਾਮ ਮੰਦਿਰ ਤੁਸੀਂ ਬਣਾਤਾ, ਕੋਈ ਵੱਡਾ ਕਾਰਜ ਨਹੀਂ ਕੀਤਾ। ਰਾਮ ਮੰਦਿਰ ਬਣਾਉਣ ਤੋਂ ਬਾਅਦ ਤੁਸੀਂ ਆਹ ਨਾ ਸੋਚੋ ਕਿ ਤੁਹਾਨੂੰ ਵੋਟਾਂ ਵੀ ਪੈ ਸਕਦੀਆਂ। ਅਗਰ ਸਾਰੀ ਪਾਰਟੀਆਂ ਦੇ ਵਰਕਰ ਰਾਮ ਮੰਦਿਰ 22 ਤਰੀਕ ਨੂੰ ਨਤਮਸਤਕ ਹੋਣ ਜਾਣਗੇ ਜਾਂ ਸਾਰੀ ਪਾਰਟੀਆਂ ਜਾਣਗੀਆਂ, ਤਾਂ ਇਹਦੇ ਵਿੱਚ ਕੋਈ ਘਾਟਾ ਨਹੀਂਗਾ। ਬੀਜੇਪੀ ਸਰਕਾਰ ਆਪਣੀ ਇਸ ਬਿਆਨਬਾਜ਼ੀ ਤੋਂ ਕਿਤੇ ਨਾ ਕਿਤੇ ਸਬਕ ਲਵੇ ਤੇ ਆਵਾਮ ਨੂੰ ਰਾਮ ਮੰਦਿਰ ਆਉਣ ਦਾ ਨਿਯੋਤਾ ਦੇਵੇ। Ludhiana ਤੋਂ ਕੈਮਰਾਮੈਨ ਸਾਗਰ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.